ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਬੁਲੇਟਿਨ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਸਾਬਕਾ ਐਮਪੀ ਨੇ ਬਲੈਕਮੇਲ ਮਾਮਲੇ ਦੇ ਵਿੱਚ 2.3 ਮਿਲੀਅਨ ਡਾਲਰ ਦਾ ਮੁਕੱਦਮਾ ਕੀਤਾ ਦਾਇਰ। Sydney 'ਚ ਬੈਂਕ ਧੋਖਾਧੜੀ ਸਰਗਣਿਆਂ ਤੇ 200 ਦੋਸ਼, ਲਗਜ਼ਰੀ ਕਾਰਾਂ ਤੇ ਘਰ ਕੀਤੇ ਜ਼ਬਤ। ਮੈਲਬਰਨ ਵਿੱਚ ਦਿਨ ਦਿਹਾੜੇ ਹੱਤਿਆ, 21 ਸਾਲਾ ਨੌਜਵਾਨ ਨੂੰ ਮਾਰੀਆਂ ਸ਼ਰੇਆਮ ਗੋਲੀਆਂ। ਕੁਈਨਜ਼ਲੈਂਡ ਦੇ ਸਕੂਲਾਂ ਵਿੱਚ ਲੱਗਣਗੇ ਤਾਲੇ, ਅਗਲੇ ਹਫ਼ਤੇ ਅਧਿਆਪਕਾਂ ਦੇ ਵੱਲੋਂ ਹੜਤਾਲ ਦਾ ਐਲਾਨ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਸਾਊਥ ਆਸਟ੍ਰੇਲੀਆ ਦੇ ਸਾਬਕਾ ਐਮਪੀ ਐਨਾਬੇਲ ਡਿਗੈਂਸ ਨੇ ਪ੍ਰੀਮੀਅਰ ਪੀਟਰ ਅਤੇ ਸੂਬਾ ਸਰਕਾਰ ਖਿਲਾਫ 2.3 ਮਿਲੀਅਨ ਡਾਲਰ ਦਾ ਮੁਕੱਦਮਾ ਦਰਜ ਕੀਤਾ ਹੈ। ਇਹ ਮੁਕੱਦਮਾ ਇੱਕ ਬਲੈਕਮੇਲ ਮਾਮਲੇ ਦੇ ਨਾਲ ਜੁੜਿਆ ਹੋਇਆ ਹੈ, ਜਿਸ ਦੇ ਵਿੱਚ ਉਹਨਾਂ ਨੂੰ ਪਹਿਲਾਂ ਦੋਸ਼ੀ ਠਹਿਰਾਇਆ ਗਿਆ ਸੀ। ਸਾਊਥ ਆਸਟ੍ਰੇਲੀਆ ਦੀ ਸੁਪਰੀਮ ਕੋਰਟ ਦੇ ਵਿੱਚ ਦਾਇਰ ਦਸਤਾਵੇਜ਼ਾਂ ਦੇ ਵਿੱਚ ਸਾਬਕਾ ਐਮਪੀ ਐਨਾਬੇਲ ਡਿਗੈਂਸ ਨੇ ਪ੍ਰੀਮੀਅਰ ਪੀਟਰ ਉੱਤੇ ਗੰਭੀਰ ਦੋਸ਼ ਲਾਏ ਨੇ। ਉਹਨਾਂ ਦਾ ਦਾਅਵਾ ਹੈ ਕਿ ਉਹਨਾਂ ਦੀ ਸਾਖ ਨੂੰ ਨੁਕਸਾਨ ਪਹੁੰਚਾਉਣ ਦੀ ਨੀਅਤ ਦੇ ਨਾਲ ਝੂਠੇ ਮੁਕੱਦਮੇ ਦੀ ਸਾਜ਼ਿਸ਼ ਰਚੀ ਗਈ। ਡਿਗੈਂਸ ਦਾ ਕਹਿਣਾ ਹੈ ਕਿ ਮਲਿਨੋਸਕਾਸ ਨੇ ਆਪਣੇ ਨਿੱਜੀ ਅਤੇ ਸਿਆਸੀ ਫਾਇਦੇ ਦੇ ਲਈ ਇਹ ਸਭ ਕੀਤਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਸਾਊਥ ਆਸਟ੍ਰੇਲੀਆ ਪੁਲਿਸ ਉੱਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਘਰ ਵਿੱਚ ਦਾਖਲ ਹੋਣ, ਗਲਤ ਗ੍ਰਿਫਤਾਰੀ ਅਤੇ ਨਾਜਾਇਜ਼ ਕੈਦ ਦੇ ਵੀ ਦੋਸ਼ ਲਾਏ ਨੇ। ਦੱਸ ਦਈਏ ਕਿ ਇਹ ਮਾਮਲਾ 2019 ਤੋਂ ਸ਼ੁਰੂ ਹੁੰਦਾ ਹੈ, ਜਦੋਂ ਐਨਾਬੇਲ ਡਿਗੈਂਸ ਦੇ ਪਤੀ ਗ੍ਰੈਗ ਡਿਗੈਂਸ ਨੇ ਨਵੰਬਰ 2019 ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪੀਟਰ ਦੇ ਨਾਲ ਮੁਲਾਕਾਤ ਕੀਤੀ ਸੀ। ਦਸਤਾਵੇਜ਼ਾਂ ਦੇ ਅਨੁਸਾਰ ਇਸ ਮੁਲਾਕਾਤ ਦੇ ਵਿੱਚ ਮਿਲਨੋਸਕਾਸ ਨੇ ਐਨਾਬੇਲ ਦੀ ਸਿਆਸੀ ਅਤੇ ਨਿੱਜੀ ਕਰੀਅਰ ਨੂੰ ਅੱਗੇ ਵਧਾਉਣ ਨੂੰ ਪ੍ਰਸਤਾਵ ਰੱਖੇ ਸਨ, ਪਰ ਮਾਰਚ 2020 ਦੇ ਵਿੱਚ ਮਿਲਨੋਸਕਾਸ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਅਤੇ ਉਹਨਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ ਪੁਲਿਸ ਨੇ ਇੱਕ ਗੁਪਤ ਆਪਰੇਸ਼ਨ ਸ਼ੁਰੂ ਕੀਤਾ, ਜਿਸ ਵਿੱਚ ਮਿਲਨੋਸਕਾਸ ਨੇ ਰਿਕਾਰਡਿੰਗ ਡਿਵਾਈਸ ਦੀ ਵਰਤੋਂ ਕਰਕੇ ਐਨਾਬੇਲ ਤੋਂ ਕਥਿਤ ਤੌਰ ਉੱਤੇ ਦੋਸ਼ੀ ਬਿਆਨ ਲੈਣ ਦੀ ਕੋਸ਼ਿਸ਼ ਕੀਤੀ। ਸਾਲ 2020 ਦੇ ਅਖੀਰ ਦੇ ਵਿੱਚ ਮਿਲਨੋਸਕਾਸ ਨੇ ਪੁਲਿਸ ਨੂੰ ਕਿਹਾ ਕਿ ਉਹ 2022 ਦੀਆਂ ਸੂਬਾਈ ਚੋਣਾਂ ਤੱਕ ਜਾਂਚ ਨੂੰ ਰੋਕ ਦੇਣ। ਇਸ ਦੌਰਾਨ ਮਾਰਚ 2021 ਵਿੱਚ ਮਿਲਨੋਸਕਾਸ ਨੇ ਇੱਕ ਸੰਸਦੀ ਜਾਂਚ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਦਾ ਐਨਾਬੇਲ ਨੇ ਸਮਰਥਨ ਕੀਤਾ ਸੀ। ਇਹ ਜਾਂਚ ਧੱਕੇਸ਼ਾਹੀ ਅਤੇ ਜਿਨਸੀ ਸ਼ੋਸ਼ਣ ਦੇ ਮੁੱਦਿਆਂ ਨਾਲ ਸੰਬੰਧਿਤ ਸੀ, ਜਿਸ ਨੂੰ ਰੋਕਣ ਦੀ ਵਜ੍ਹਾ ਮਿਲਨੋਸਕਾਸ ਦੀ ਸਿਆਸੀ ਅਤੇ ਨਿੱਜੀ ਸਾਖ ਨੂੰ ਨੁਕਸਾਨ ਪਹੁੰਚਾਉਣ ਦਾ ਡਰ ਸੀ। ਅਪ੍ਰੈਲ 2021 ਦੇ ਵਿੱਚ ਐਨਾਬੇਲ ਅਤੇ ਉਹਨਾਂ ਦੇ ਪਤੀ ਨੂੰ ਬਲੈਕਮੇਲ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਪਰ ਬਾਅਦ ਵਿੱਚ ਪ੍ਰੋਸੀਕਿਊਟਰਾਂ ਨੇ ਇਹਨਾਂ ਦੋਸ਼ਾਂ ਨੂੰ ਵਾਪਸ ਲੈਣ ਦਾ ਫੈਸਲਾ ਕੀਤਾ, ਜਦੋਂ ਡਿਗੈਂਸ ਨੇ ਮਿਲਨੋਸਕਾਸ ਅਤੇ ਉਹਨਾਂ ਦੇ ਪਰਿਵਾਰ ਨਾਲ ਸੰਪਰਕ ਨਾ ਕਰਨ ਦੀ ਸਹਿਮਤੀ ਦਿੱਤੀ। ਹੁਣ ਸ਼੍ਰੀਮਤੀ ਡਿਗੈਂਸ ਦਾ ਦਾਅਵਾ ਹੈ ਕਿ ਇਹ ਸਾਰੀ ਕਾਰਵਾਈ ਉਹਨਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਦੇ ਨਾਲ ਕੀਤੀ ਗਈ। ਇਸ ਤੋਂ ਇਲਾਵਾ ਸ਼੍ਰੀਮਤੀ ਡਿਗੈਂਸ ਦੇ ਵੱਲੋਂ 2.3 ਮਿਲੀਅਨ ਡਾਲਰ ਦੇ ਹਰਜਾਨੇ ਦੀ ਮੰਗ ਕੀਤੀ ਗਈ ਹੈ। ਦੂਜੇ ਪਾਸੇ ਮਲਨੋਸਕਾਸ ਅਤੇ ਸੂਬਾ ਸਰਕਾਰ ਨੇ ਇਹਨਾਂ ਦੋਸ਼ਾਂ ਨੂੰ ਰੱਦ ਕਰਦਿਆਂ ਮੁਕੱਦਮੇ ਨੂੰ ਖਾਰਜ ਕਰਨ ਦੀ ਮੰਗ ਕੀਤੀ। ਮਲਨੋਸਕਾਸ ਨੇ ਇੱਕ ਬਿਆਨ ਦੇ ਵਿੱਚ ਕਿਹਾ, ਮੈਂ ਸਿਰਫ ਚਾਹੁੰਦਾ ਹਾਂ ਕਿ ਸ਼੍ਰੀਮਤੀ ਡਿਗੈਂਸ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਇਕੱਲਾ ਛੱਡ ਦੇਣ। ਇਸ ਮਾਮਲੇ ਦੀ ਸੁਣਵਾਈ ਸੁਪਰੀਮ ਕੋਰਟ ਦੇ ਵਿੱਚ ਚੱਲ ਰਹੀ ਹੈ ਅਤੇ ਅਗਲੀ ਸੁਣਵਾਈ ਸਤੰਬਰ 'ਚ ਹੋਵੇਗੀ। Sydney ਦੇ ਵਿੱਚ ਦੋ ਵਿਅਕਤੀਆਂ ਨੂੰ ਬੈਂਕਾਂ ਦੇ ਨਾਲ ਧੋਖਾ ਕਰਨ ਦੇ ਮਾਮਲੇ ਦੇ ਵਿੱਚ ਲਗਭਗ 200 ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹਨਾਂ ਨੇ ਕਥਿਤ ਤੌਰ ਦੇ ਉੱਪਰ ਲਗਜ਼ਰੀ ਕਾਰਾਂ, ਘਰ ਅਤੇ ਕਾਰੋਬਾਰੀ ਲੋਨਾਂ ਦੇ ਲਈ ਬੈਂਕ ਨੂੰ ਲੱਖਾਂ ਡਾਲਰ ਦਾ ਨੁਕਸਾਨ ਪਹੁੰਚਾਇਆ ਹੈ। Sydney ਵਿੱਚ ਨਿਊ ਸਾਊਥ ਵੇਲਜ਼ ਪੁਲਿਸ ਨੇ ਇੱਕ ਵੱਡੀ ਜਾਲਸਾਜ਼ੀ ਅਤੇ ਮਨੀ ਲਾਂਡਰਿੰਗ ਸਕੀਮ ਦੇ ਮੁੱਖ ਸਰਗਨਿਆਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦਾ ਦਾਅਵਾ ਹੈ ਕਿ ਇਹ ਦੋਵੇਂ ਵਿਅਕਤੀ ਇੱਕ ਅਪਰਾਧਿਕ ਸਿੰਡੀਕੇਟ ਦੇ ਮੁਖੀ ਨੇ, ਜਿਨ੍ਹਾਂ ਨੇ ਚੋਰੀ ਕੀਤੀ ਪਛਾਣ ਦੀ ਵਰਤੋਂ ਕਰਕੇ ਨਕਲੀ ਲਗਜ਼ਰੀ ਕਾਰਾਂ ਦੀ ਖਰੀਦ ਅਤੇ ਲੋਨ ਅਤੇ ਨਾਲ ਹੀ ਕਾਰੋਬਾਰੀ ਅਤੇ ਘਰੇਲੂ ਲੋਨਾਂ ਦੇ ਲਈ ਅਰਜ਼ੀਆਂ ਦਿੱਤੀਆਂ। ਇਸ ਸਕੀਮ ਦੇ ਤਹਿਤ ਇਹਨਾਂ ਨੇ ਕਈ ਵਿੱਤੀ ਸੰਸਥਾਵਾਂ ਨੂੰ ਲਗਭਗ 17 ਮਿਲੀਅਨ ਡਾਲਰ ਦਾ ਨੁਕਸਾਨ ਪਹੁੰਚਾਇਆ। ਨਿਊ ਸਾਊਥ ਵੇਲਜ਼ ਪੁਲਿਸ ਅਤੇ ਕ੍ਰਾਈਮ ਕਮਿਸ਼ਨ ਨੇ ਜਨਵਰੀ 2024 ਦੇ ਵਿੱਚ ਸਟ੍ਰਾਈਕ ਫੋਰਸ ਮਿਡਲਟਨ ਸ਼ੁਰੂ ਕੀਤੀ, ਜੋ ਕਿ ਸ਼ੁਰੂ ਵਿੱਚ ਆਟੋਮੋਟਿਵ ਕੰਪਨੀਆਂ ਨੂੰ ਨਿਸ਼ਾਨਾ ਬਣਾਉਣ ਵਾਲੇ ਇਸ ਸਿੰਡੀਕੇਟ ਦੀ ਜਾਂਚ ਲਈ ਸੀ। ਪਰ ਜਾਂਚ ਦੇ ਦੌਰਾਨ ਪਤਾ ਲੱਗਿਆ ਕਿ ਇਹ ਧੋਖਾਧੜੀ ਸਿਰਫ ਕਾਰ ਫਾਈਨੈਂਸਿੰਗ ਤੱਕ ਸੀਮਿਤ ਨਹੀਂ ਸੀ, ਸਗੋਂ ਵਪਾਰਕ ਅਤੇ ਰਿਹਾਇਸ਼ੀ ਲੋਨਾਂ ਤੱਕ ਵੀ ਫੈਲੀ ਹੋਈ ਸੀ। ਪੁਲਿਸ ਨੇ ਦੋ ਬੈਂਟਲੀ ਅਤੇ ਇੱਕ ਫਰਾਰੀ ਸਮੇਤ 38 ਮਿਲੀਅਨ ਡਾਲਰ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਨੇ। ਇਸ ਤੋਂ ਇਲਾਵਾ 4.1 ਮਿਲੀਅਨ ਡਾਲਰ ਦੀਆਂ ਲਗਜ਼ਰੀ ਵਸਤੂਆਂ ਵੀ ਜ਼ਬਤ ਕੀਤੀਆਂ ਗਈਆਂ। ਪੁਲਿਸ ਅਰਬੀਨਾਸ ਨੇ ਇੱਕ ਧੋਖਾਧੜੀ ਨੂੰ ਪੋਂਜੀ ਸਕੀਮ ਵਰਗਾ ਦੱਸਿਆ, ਜਿਸ ਵਿੱਚ ਸਰਗਣਿਆਂ ਨੇ ਹੋਰ ਲੋਕਾਂ ਨੂੰ ਸ਼ਾਮਲ ਕਰਕੇ ਮੁਨਾਫੇ ਦੀ ਵੰਡ ਕੀਤੀ। 38 ਸਾਲਾ ਬਰਾਂਗਾਰੂ ਵਿਅਕਤੀ ਨੂੰ 87 ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਵਿੱਚ ਅਪਰਾਧਿਕ ਸਮੂਹ ਦੀਆਂ ਗਤੀਵਿਧੀਆਂ ਨੂੰ ਨਿਰਦੇਸ਼ਨ ਦੇਣ ਅਤੇ ਧੋਖੇ ਦੇ ਨਾਲ ਵਿੱਤੀ ਲਾਭ ਹਾਸਲ ਕਰਨ ਦੇ ਦੋਸ਼ ਸ਼ਾਮਿਲ ਨੇ। ਸੀਫੋਰਥ ਦੇ 34 ਸਾਲਾ ਵਿਅਕਤੀ ਤੇ 107 ਅਜਿਹੇ ਦੋਸ਼ ਨੇ, ਜਿਸ ਵਿੱਚ 4 ਮਿਲੀਅਨ ਡਾਲਰ ਦੀ ਜਾਲਸਾਜ਼ੀ ਸ਼ਾਮਿਲ ਹੈ। ਇਸ ਸਕੀਮ ਦੇ ਨਾਲ ਜੁੜੇ ਹੋਏ 6 ਹੋਰ ਵਿਅਕਤੀਆਂ ਦੇ ਉੱਪਰ ਪਹਿਲਾਂ ਹੀ ਦੋਸ਼ ਲਗਾਏ ਗਏ ਸਨ ਅਤੇ ਉਹ ਅਦਾਲਤ ਦੇ ਵਿੱਚ ਪੇਸ਼ ਹੋ ਰਹੇ ਨੇ। New South Wales Crime Commission ਨੇ 18 ਮਿਲੀਅਨ ਡਾਲਰ ਦੀਆਂ ਜਾਇਦਾਦਾਂ ਨੂੰ ਫਰੀਜ਼ ਕੀਤਾ ਹੈ। ਦੋਵੇਂ ਮੁਲਜ਼ਮਾਂ ਨੂੰ ਜ਼ਮਾਨਤ ਨਹੀਂ ਮਿਲੀ ਅਤੇ ਉਹ ਵੀਰਵਾਰ ਨੂੰ ਅਦਾਲਤ ਵਿੱਚ ਪੇਸ਼ ਹੋਣਗੇ। ਪੁਲਿਸ ਦਾ ਕਹਿਣਾ ਹੈ ਕਿ ਜਾਂਚ ਅਜੇ ਜਾਰੀ ਹੈ ਅਤੇ ਹੋਰ ਵੀ ਖੁਲਾਸੇ ਹੋ ਸਕਦੇ ਨੇ। ਮੈਲਬਨ 'ਚ 21 ਸਾਲਾ ਨੌਜਵਾਨ ਅਥਾਨ ਦੀ ਦਿਨ ਦਿਹਾੜੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਪੁਲਿਸ ਨੂੰ ਸ਼ੱਕ ਹੈ ਕਿ ਅਪਰਾਧ ਅੰਡਰਵਰਲਡ ਦੇ ਨਾਲ ਜੁੜਿਆ ਹੋਇਆ ਹੋ ਸਕਦਾ ਹੈ। ਅਥਾਨ ਨੂੰ ਅੱਜ ਅਦਾਲਤ ਦੇ ਵਿੱਚ ਡਰੱਗ ਅਤੇ ਹਥਿਆਰਾਂ ਦੇ ਦੋਸ਼ ਦੇ ਵਿੱਚ ਪੇਸ਼ ਕੀਤਾ ਜਾਣਾ ਸੀ। ਮੈਲਬਨ ਵਿੱਚ ਵੀਰਵਾਰ ਸਵੇਰੇ ਇੱਕ 21 ਸਾਲਾ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪੁਲਿਸ ਦਾ ਮੰਨਣਾ ਹੈ ਕਿ ਇਹ ਹਮਲਾ ਬਹੁਤ ਹੀ ਸੋਚ ਸਮਝ ਕੇ ਅਤੇ ਨਿਸ਼ਾਨਾ ਬਣਾ ਕੇ ਕੀਤਾ ਗਿਆ ਹੈ। ਅਥਾਨ ਆਪਣੇ ਪਰਿਵਾਰ ਅਤੇ ਘਰ ਤੋਂ ਸਿਰਫ 20 ਮੀਟਰ ਦੂਰ ਆਪਣੀ ਸਲੇਟੀ BMW ਕਾਰ ਦੇ ਵਿੱਚ ਸੀ, ਜਦੋਂ ਇੱਕ ਅਣਪਛਾਤੇ ਵਿਅਕਤੀ ਨੇ ਉਸ ਤੇ 8 ਗੋਲੀਆਂ ਦਾਗੀਆਂ। ਐਮਰਜੈਂਸੀ ਸਰਵਿਸਿਜ਼ ਨੇ ਮੌਕੇ ਤੇ ਪਹੁੰਚ ਕੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਮੌਕੇ ਤੇ ਹੀ ਮ੍ਰਿਤਕ ਐਲਾਨ ਦਿੱਤਾ ਗਿਆ। ਪੁਲਿਸ ਨੂੰ ਸੂਚਨਾ ਮਿਲੀ ਹੈ ਕਿ ਅਥਾਨ ਬੋਰਸਿਨੋਸ ਦਾ ਸਬੰਧ ਅੰਡਰਵਰਲਡ ਗਤੀਵਿਧੀਆਂ ਦੇ ਨਾਲ ਸੀ ਅਤੇ ਉਸ ਨੂੰ ਪੁਲਿਸ ਪਹਿਲਾਂ ਤੋਂ ਜਾਣਦੀ ਸੀ। ਉਹ ਵੀਰਵਾਰ ਨੂੰ ਹੇਡਲਬਰਗ ਮੈਜਿਸਟ੍ਰੇਟ ਅਦਾਲਤ ਵਿੱਚ ਡਰੱਗ ਅਤੇ ਹਥਿਆਰ ਰੱਖਣ, ਵਾਹਨ ਚੋਰੀ ਅਤੇ ਡਰਾਈਵਿੰਗ ਨਾਲ ਜੁੜੇ ਦੋਸ਼ਾਂ ਲਈ ਪੇਸ਼ ਹੋਣ ਵਾਲਾ ਸੀ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਅਥਾਨ ਦਾ ਸਬੰਧ ਜਨਵਰੀ ਵਿੱਚ ਅੰਡਰਵਰਲਡ ਦੀ ਜਾਣੀ ਪਹਿਚਾਨੀ ਸ਼ਖਸੀਅਤ ਸੈਮ ਦਾ ਪਨਿਸ਼ਰ ਅਬਦੁਲ ਰਹੀਮ ਦੀ ਹੱਤਿਆ ਦੇ ਨਾਲ ਸੀ। ਸੈਮ ਦੀ ਹੱਤਿਆ ਮੈਲਬਨ ਦੇ ਪੈਸਟਨ ਵਿੱਚ ਇੱਕ ਹੋਟਲ ਦੇ ਅੰਡਰਗਰਾਉਂਡ ਪਾਰਕਿੰਗ ਦੇ ਵਿੱਚ ਕੀਤੀ ਗਈ ਸੀ, ਜੋ ਮੈਲਬਨ ਦੀਆਂ ਚੱਲ ਰਹੀਆਂ ਤੰਬਾਕੂ ਜੰਗਾਂ ਦੇ ਨਾਲ ਜੁੜੀ ਹੋ ਸਕਦੀ ਹੈ। ਪੁਲਿਸ ਦਾ ਕਹਿਣਾ ਹੈ ਕਿ ਹਮਲਾਵਰ ਇੱਕ ਵਾਹਨ ਵਿੱਚ ਭੱਜ ਗਿਆ। ਜਾਂਚ ਦੌਰਾਨ ਰਿਜ਼ਰਵਾਇਰ ਦੀ ਅਮਰੀ ਸਟਰੀਟ ਵਿੱਚ ਇੱਕ ਜਲਿਆ ਹੋਇਆ ਵਾਹਨ, ਇੱਕ ਸਫੈਦ ਨਿਸ਼ਾਨ ਪੈਟਰੋਲ ਮਿਲਿਆ, ਜਿਸ ਦੀਆਂ ਨੰਬਰ ਪਲੇਟਾਂ ਇੱਕ ਕਾਲੀ BMW ਨਾਲ ਮੇਲ ਖਾਂਦੀਆਂ ਨੇ। ਪੁਲਿਸ ਅਜੇ ਇਹ ਪਤਾ ਲਗਾ ਰਹੀ ਹੈ ਕਿ ਇਹ ਵਾਹਨ ਹਮਲੇ ਨਾਲ ਜੁੜਿਆ ਹੈ ਜਾਂ ਨਹੀਂ। ਹੁਣ ਤੱਕ ਕੋਈ ਗ੍ਰਿਫਤਾਰੀ ਇਸ ਮਾਮਲੇ 'ਚ ਨਹੀਂ ਹੋ ਸਕੀ ਅਤੇ ਪੁਲਿਸ ਨੇ ਸਥਾਨਕ ਲੋਕਾਂ ਨੂੰ ਭਰੋਸਾ ਦਿੱਤਾ ਹੈ ਕਿ ਆਮ ਜਨਤਾ ਨੂੰ ਕੋਈ ਖਤਰਾ ਨਹੀਂ ਹੈ। ਘਟਨਾ ਸਥਾਨ ਤੇ ਅਥਾਨ ਦੀ ਮੰਗੇਤਰ ਅਤੇ ਹੋਰ ਸਾਥੀਆਂ ਨੇ ਸੋਗ ਪ੍ਰਗਟ ਕੀਤਾ। ਇੱਕ ਔਰਤ, ਜਿਸ ਨੂੰ ਅਥਾਨ ਦੀ ਮੰਗੇਤਰ ਮੰਨਿਆ ਜਾ ਰਿਹਾ ਹੈ, ਨੇ ਪੁਲਿਸ ਨੂੰ ਉਸ ਦੀ ਲਾਸ਼ ਦੇਖਣ ਦੀ ਬੇਨਤੀ ਕੀਤੀ, ਪਰ ਪੁਲਿਸ ਨੇ ਇਸ ਦੀ ਇਜਾਜ਼ਤ ਨਹੀਂ ਦਿੱਤੀ। ਕੁਈਨਜ਼ਲੈਂਡ ਦੇ ਵਿੱਚ ਅਧਿਆਪਕ ਯੂਨੀਅਨਾਂ ਨੇ ਪਹਿਲੀ ਵਾਰ 24 ਘੰਟਿਆਂ ਦੀ ਹੜਤਾਲ ਦਾ ਐਲਾਨ ਕੀਤਾ ਹੈ, ਜਿਸ ਕਾਰਨ ਸਕੂਲ ਬੰਦ ਹੋਣ ਦੀ ਕਗਾਰ ਤੇ ਨੇ। ਇਸ ਹੜਤਾਲ ਦੇ ਪਿੱਛੇ ਮੁੱਖ ਕਾਰਨ ਅਧਿਆਪਕਾਂ ਦੀ ਬਿਹਤਰ ਤਨਖਾਹ ਅਤੇ ਕੰਮ ਦੀਆਂ ਸਥਿਤੀਆਂ ਦੀ ਮੰਗ ਹੈ।
ਕੁਈਨਜ਼ਲੈਂਡ ਦੇ 1266 ਸਰਕਾਰੀ ਸਕੂਲਾਂ ਦੇ ਅਧਿਆਪਕ ਆਉਣ ਵਾਲੇ ਬੁੱਧਵਾਰ ਨੂੰ 24 ਘੰਟਿਆਂ ਦੀ ਹੜਤਾਲ ਤੇ ਜਾਣਗੇ। ਕੁਈਨਜ਼ਲੈਂਡ ਅਧਿਆਪਕ ਯੂਨੀਅਨ ਦੇ ਲਗਭਗ 48,000 ਮੈਂਬਰਾਂ ਦੇ ਵਿੱਚੋਂ 95% ਨੇ ਹੜਤਾਲ ਦੇ ਹੱਕ ਦੇ ਵਿੱਚ ਵੋਟ ਦਿੱਤੀ ਹੈ, ਜੋ ਕਿ 2009 ਤੋਂ ਬਾਅਦ ਪਹਿਲੀ ਅਜਿਹੀ ਵੱਡੀ ਕਾਰਵਾਈ ਹੈ। ਯੂਨੀਅਨ ਦਾ ਕਹਿਣਾ ਹੈ ਕਿ ਸੂਬੇ ਦੇ ਵਿੱਚ ਅਧਿਆਪਕਾਂ ਦੀ ਗੰਭੀਰ ਘਾਟ ਹੈ, ਅੱਤਿਆਚਾਰੀ ਕੰਮ ਦਾ ਬੋਝ ਹੈ ਅਤੇ ਇਸ ਦਾ ਅਧਿਆਪਕਾਂ ਦੀ ਸਿਹਤ ਤੇ ਪੈ ਰਿਹਾ ਅਸਰ ਮੁੱਖ ਚਿੰਤਾਵਾਂ ਨੇ। ਯੂਨੀਅਨ ਨੇ ਸਰਕਾਰ ਦੀ ਪੇਸ਼ਕਸ਼ ਨੂੰ ਅਸਵੀਕਾਰ ਕੀਤਾ, ਜਿਸ ਵਿੱਚ ਅਗਲੇ 3 ਸਾਲਾਂ ਲਈ ਕ੍ਰਮਵਾਰ 3%, 2.5% ਅਤੇ 2.5% ਦੇ ਤਨਖਾਹ ਵਾਧੇ ਦੀ ਪੇਸ਼ਕਸ਼ ਕੀਤੀ ਗਈ ਸੀ। ਯੂਨੀਅਨ ਦਾ ਦਾਅਵਾ ਹੈ ਕਿ ਇਹ ਪੇਸ਼ਕਸ਼ ਅਧਿਆਪਕਾਂ ਦੇ ਮਹੱਤਵਪੂਰਨ ਕੰਮ ਦਾ ਸਤਿਕਾਰ ਨਹੀਂ ਕਰਦੀ ਅਤੇ ਇਸ ਨਾਲ ਕੁਈਨਜ਼ਲੈਂਡ ਦੇ ਅਧਿਆਪਕ ਦੇਸ਼ ਦੇ ਸਭ ਤੋਂ ਘੱਟ ਤਨਖਾਹ ਵਾਲੇ ਅਧਿਆਪਕਾਂ ਵਿੱਚ ਸ਼ਾਮਲ ਹੋ ਜਾਣਗੇ। ਯੂਨੀਅਨ ਨੇ ਮਾਪਿਆਂ ਨੂੰ ਅਪੀਲ ਕੀਤੀ ਹੈ ਕਿ ਉਹ ਬੁੱਧਵਾਰ ਨੂੰ ਆਪਣੇ ਬੱਚਿਆਂ ਨੂੰ ਘਰ ਰੱਖਣ, ਕਿਉਂਕਿ ਹੜਤਾਲ ਦੇ ਕਾਰਨ ਸਕੂਲ ਵਿੱਚ ਸਟਾਫ ਦੀ ਭਾਰੀ ਘਾਟ ਹੋਵੇਗੀ। QTU ਪ੍ਰਧਾਨ ਕ੍ਰੈਸਟਾ ਨੇ ਕਿਹਾ ਕਿ ਸਾਡੇ ਕੋਲ ਕੋਈ ਹੋਰ ਰਾਹ ਨਹੀਂ ਬਚਿਆ, ਕਿਉਂਕਿ ਸੂਬੇ ਦੀ ਸਿੱਖਿਆ ਪ੍ਰਣਾਲੀ ਟੁੱਟਣ ਦੀ ਕਗਾਰ ਤੇ ਹੈ। ਸਰਕਾਰ ਨੇ ਮਸਲੇ ਨੂੰ ਕੁਈਨਜ਼ਲੈਂਡ ਇੰਡਸਟਰੀਅਲ ਰਿਲੇਸ਼ਨਸ ਕਮਿਸ਼ਨ ਨੂੰ ਸੌਂਪ ਦਿੱਤਾ ਤੇ ਜਾਂਚ ਅਜੇ ਜਾਰੀ ਹੈ। 2024 ਦੇ ਇੱਕ ਸਰਵੇਖਣ ਦੇ ਅਨੁਸਾਰ ਸੂਬੇ ਦੇ ਅੱਧੇ ਤੋਂ ਵੱਧ ਸਕੂਲ ਪ੍ਰਿੰਸੀਪਲਾਂ ਨੇ ਅਧਿਆਪਕਾਂ ਦੀ ਘਾਟ ਦੀ ਸਮੱਸਿਆ ਦੱਸੀ, ਜਿਸ ਕਾਰਨ ਵਿਦਿਆਰਥੀਆਂ ਦੀ ਸਿੱਖਿਆ ਤੇ ਅਧਿਆਪਕਾਂ ਦੀ ਸਿਹਤ ਤੇ ਬੁਰਾ ਅਸਰ ਪੈ ਰਿਹਾ ਹੈ। ਇਹ ਹੜਤਾਲ ਸਿਰਫ ਅਧਿਆਪਕਾਂ ਦੀ ਲੜਾਈ ਨਹੀਂ, ਸਗੋਂ ਸੂਬੇ ਦੇ ਵਿਦਿਆਰਥੀਆਂ ਦੇ ਭਵਿੱਖ ਨਾਲ ਵੀ ਜੁੜੀ ਹੋਈ ਵੱਡੀ ਮੰਗ ਹੈ।
ਅੱਜ ਦੇ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਕੱਲ੍ਹ ਮੁੜ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।